ਪੰਚਾਇਤੀ ਰਾਜ ਸੰਸਥਾਵਾਂ ਦੇ ਅਧਿਕਾਰੀਆਂ, ਕਰਮਚਾਰੀਆਂ ਤੇ ਲੈਂਡ ਵਿਭਾਗ ਦੇ ਕਰਮਚਾਰੀਆਂ ਲਈ ਮਹਿਲਾ ਤੇ ਬਾਲ ਸਭਾ GPDP ਸੰਬੰਧੀ ਇੱਕ ਰੋਜ਼ਾ ਟ੍ਰੇਨਿੰਗ ਪ੍ਰੋਗਰਾਮ ਪ੍ਰਦੇਸ਼ਕ ਦਿਹਾਤੀ ਵਿਕਾਸ ਤੇ ਪੰਚਾਇਤੀ ਰਾਜ ਸੰਸਥਾ, ਪੰਜਾਬ ਪੇਂਡੂ ਵਿਕਾਸ ਤੇ ਪੰਚਾਇਤਾਂ ਵਿਭਾਗ ਵੱਲੋਂ ਧਰਮਗੀਰ ਮੰਦਰ ਬਲਾਕ ਔੜ ਵਿਖੇ ਕਰਵਾਇਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, MLA Banga ਵੱਲੋਂ ਕਿਹਾ ਗਿਆ ਕਿ ਸਰਕਾਰ ਦੀਆਂ ਸਾਰੀਆਂ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾ ਰਹੇ ਹਾਂ। ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਪੱਤਰਕਾਰਾਂ ਵੱਲੋਂ ਕਿ ਪਿੰਡਾਂ ਦੇ ਵਿਕਾਸ ਰੁਕੇ ਹੋਏ ਹਨ, ਪੰਚਾਇਤਾਂ ਭੰਗ ਹੋਈਆਂ ਹਨ, ਪਰ ਕੋਈ ਵੀ ਤਰੀਕ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਸੰਬੰਧੀ ਨਹੀਂ ਦਿੱਤੀ ਜਾ ਰਹੀ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਵਿਧਾਨ ਸਭਾ ਬੰਗਾ ਵਿਖੇ 5 ਕਰੋੜ ਰੁਪਇਆ ਹਾਲ ਹੀ ਵਿੱਚ ਲੋਕਾਂ ਨੂੰ ਅਸੀਂ ਦੇ ਚੁੱਕੇ ਹਾਂ ਤੇ ਜਲਦ ਹੀ ਪੰਚਾਇਤੀ ਚੋਣਾਂ ਹੋਣਗੀਆਂ। ਇਸ ਮੌਕੇ ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ 34 ਘਰਾਂ ਨੂੰ 30,000 ਰੁਪਏ ਦੀ ਪਹਿਲੀ ਕਿਸ਼ਤ ਦਿੱਤੀ ਗਈ। ਇਸ ਮੌਕੇ ਤੇ ਜਿੱਥੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਤੇ ਵਰਕਰ ਮੌਜੂਦ ਸਨ, ਉੱਥੇ ਹੀ ਬਲਾਕ ਔੜ ਤੋਂ BDPO ਦਫ਼ਤਰ ਤੋਂ ਸਮੂਹ ਸਟਾਫ ਹਾਜ਼ਰ ਸੀ। ਆਓ ਦੇਖਦੇ ਹਾਂ Nawanshahr Doaba YouTube channel ਤੇ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਥ ਦੀ ਇਹ ਵਿਸ਼ੇਸ਼ ਰਿਪੋਰਟ। ਤੇ ਸਾਡੀ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਚਲਦੇ ਚਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਤੁਹਾਡੇ ਤੱਕ ਤੁਰੰਤ ਪਹੁੰਚਦੀਆਂ ਰਹਿਣ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਆਪਣੀ ਜਿਹੜੀ ਡਿਊਟੀ ਆ, ਜਦੋਂ ਕੋਈ ਇਮਾਨਦਾਰੀ ਨਾਲ ਕਰਦਾ, ਤਾਂ ਹੀ ਜਿਹੜਾ ਉਹਦਾ ਰਿਜ਼ਲਟ ਜਿਹੜਾ ਆ, ਇਹ ਆਉਂਦਾ। ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਮੇਰੀ 2 ਵਜੇ ਮੀਟਿੰਗ ਹੈ, ਇਸ ਤੋਂ ਬਾਅਦ ਮੈਂ ਅਜੇ ਬੰਗੇ ਫੰਕਸ਼ਨ ਅਟੈਂਡ ਕਰਨਾ, ਕਿਉਂਕਿ ਜਿੱਥੇ ਸਰਕਾਰ ਦੇ ਸਾਰੇ ਨੁਮਾਇੰਦੇ ਬੈਠੇ ਆ, ਮੋਹਤਬਰ ਸੱਜਣ ਬੈਠੇ ਆ, ਮੈਂ ਇੱਕ ਬੇਨਤੀ ਕਰਨੀ ਹੈ ਕਿ ਅਸੀਂ ਬੰਗੇ ਨੂੰ, ਵਿਧਾਨ ਸਭਾ ਹਲਕਾ ਬੰਗਾ ਦੇ ਜਿੰਨੇ ਵੀ ਪਿੰਡ ਨੇ, ਉਹਨਾਂ ਨੂੰ ਵਿਕਾਸ ਦੇ ਕਾਰਜਾਂ ਦੇ ਵਿੱਚ ਔਰ ਸਰਕਾਰ ਦੀਆਂ ਜੋ ਸਕੀਮਾਂ ਨੇ, ਜੋ ਸਰਕਾਰ ਵੈਲਫੇਅਰ ਪ੍ਰੋਗਰਾਮ ਚਲਾਉਂਦੀ ਹੈ, ਉਹਨਾਂ ਨੂੰ ਲਾਗੂ ਕਰਨ ਲਈ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਕੰਮ ਕਰਨਾ। ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, CM Punjab, ਉਹਨਾਂ ਦੀ ਦਿਲੋਂ ਉਹਨਾਂ ਦੀ ਇੱਛਾ ਹੈ ਕਿ ਜੋ ਵੀ ਵੈਲਫੇਅਰ ਸਕੀਮਸ ਨੇ, ਉਹ ਹਰ ਇਨਸਾਨ ਤੱਕ ਪਹੁੰਚਣ ਔਰ ਕੋਈ ਵੀ ਇਨਸਾਨ ਉਹ ਤੋਂ ਵਾਂਝਾ ਨਾ ਰਹੇ। ਮੈਂ ਸਮਝਦਾ ਕਿ ਜੇ ਸੂਬੇ ਦੇ ਸੀਐਮ ਇਹ ਚਾਹੁੰਦੇ ਆ ਕਿ ਵੈਲਫੇਅਰ ਸਕੀਮਸ ਹਰ ਤੱਕ ਪਹੁੰਚਣ, ਤਾਂ ਜਰੀਆ ਤੁਸੀਂ ਹੋ ਸਾਰੇ। ਔਰ ਉਸ ਦੇ ਵਿੱਚ ਜੇਕਰ ਮੈਂ ਕੋਈ ਰੋਲ ਅਦਾ ਕਰ ਸਕਾਂ, ਤਾਂ ਮੈਂ 24 ਘੰਟੇ ਤੁਹਾਡੇ ਲਈ ਹਾਂ। ਤੁਹਾਨੂੰ ਕਦੀ ਲੱਗੇ ਕਿ ਤੁਹਾਨੂੰ ਕਿਸੇ ਸਟੇਟ 'ਚ MLA ਦੀ ਲੋੜ ਆ, ਤਾਂ ਤੁਸੀਂ ਮੈਨੂੰ, ਕਿਉਂਕਿ ਮੈਨੂੰ ਬਹੁਤ, ਤਾਂ ਮੈਨੂੰ ਪਰਸਨਲੀ ਜਾਣਦੇ ਹੋਣਗੇ, ਘੱਟ ਤੋਂ ਘੱਟ ਆਪਣੇ ਹਲਕੇ ਦੇ ਵਿੱਚ ਆਪਾਂ ਇਹ ਕੰਮ ਨਹੀਂ ਹੁੰਦਾ। ਸੋ ਸਾਰੇ ਹੀ ਮੇਰਾ ਸਾਥ ਦਿਓ ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਅਫਸਰ ਸਾਹਿਬਾਨ ਸਾਰੇ ਜਿੰਨੇ ਵੀ ਅੱਜ ਤੁਸੀਂ ਗਵਰਨਮੈਂਟ ਦੇ ਸਾਰੇ ਹੀ ਉਹ ਧਿਰ ਹੋ ਜਿਹਨੇ ਸਰਕਾਰ ਦੇ ਚੰਗੇ ਕੰਮਾਂ ਨੂੰ ਲੋਕਾਂ ਤੱਕ ਲਿਜਾਣਾ। ਇਹ ਸਿਰਫ ਤੇ ਸਿਰਫ ਇਹ ਚਾਹੁੰਦੀ ਹੈ ਕਿ ਜਿਹੜਾ ਆਮ ਬੰਦਾ, ਜਿਹਦੀ ਕੋਈ ਪਹੁੰਚ ਨਹੀਂ, ਉਹਨੂੰ ਇਨਸਾਫ ਵੀ ਔਰ ਵੈਲਫੇਅਰ ਸਕੀਮਾਂ ਵੀ ਬਿਨਾਂ ਕੋਈ ਪੈਸਾ ਖਰਚੇ ਉਹਨੂੰ ਮਿਲਣੀਆਂ ਚਾਹੀਦੀਆਂ। ਔਰ ਮੈਂ, ਕਿਉਂਕਿ ਤੁਸੀਂ ਅਕਸਰ ਪਿੰਡਾਂ 'ਚ ਰਹਿੰਦੇ ਹੋ, ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਕਦੀ ਵੀ ਕੋਈ ਕਿਸੇ ਲੈਵਲ ਤੇ ਤੁਹਾਨੂੰ ਲੱਗੇ ਕਿ ਰਿਸ਼ਵਤਖੋਰੀ ਹੋ ਰਹੀ ਹੈ, ਵੈਲਫੇਅਰ ਸਕੀਮ ਲਿਜਾਣ ਦੇ ਲਈ ਉਹਦੇ ਵਿੱਚੋਂ ਵੀ ਕੋਈ ਹਿੱਸਾ ਮੰਗ ਰਿਹਾ ਹੈ, ਤਾਂ ਤੁਹਾਨੂੰ ਮੈਂ ਯਕੀਨ ਦਿਵਾਉਣਾ ਕਿ ਅਸੀਂ ਉਹ ਬੰਦਾ ਬਖਸ਼ਣਾ ਨਹੀਂ। ਕਿਉਂਕਿ ਬਹੁਤ ਵਾਰੀ ਮੈਂ ਦੇਖਿਆ ਕਿ ਸ਼ਗਨ ਸਕੀਮ ਦੇ ਪੈਸੇ ਆਉਂਦੇ ਆ, ਉਹਦੇ ਵਿੱਚ ਸਾਰੇ ਹੀ ਇਕੱਠੇ ਹੋਏ ਹੋ। ਮੈਂ ਆਪਣੇ ਨਿਰਧਾਰਤ ਪ੍ਰੋਗਰਾਮ ਤੋਂ ਮੇਰਾ ਅੱਧਾ ਪੌਣਾ ਘੰਟਾ ਲੇਟ ਆਇਆ। ਉਹਦਾ ਕਾਰਨ ਕਿ ਜਦੋਂ ਮੈਂ ਆਫਿਸ ਤੋਂ ਨਿਕਲਣ ਲੱਗਾ, 1 ਵਜੇ ਆ ਜਾਂਦਾ ਹੈ। ਮੈਨੂੰ ਉਹਦੇ ਲਈ ਮੈਂ ਤੁਹਾਡੇ ਤੋਂ ਮਾਫੀ ਵੀ ਚਾਹੂੰਗਾ। ਇੱਕ ਵਾਰ ਫਿਰ ਇਸ ਗੱਲ ਦਾ ਮੈਂ ਵਿਸ਼ਵਾਸ ਕਰਦਾ ਹਾਂ ਕਿ ਅਸੀਂ ਸਾਰੇ, ਕੋਈ ਇੱਥੇ ਬੜਾ ਛੋਟਾ ਨਹੀਂ ਹੁੰਦਾ। ਜੇਕਰ ਕਲਾਸ 4 ਆਪਣਾ ਕੰਮ ਨਾ ਕਰੇ, ਅਫਸਰ ਵੀ ਕੰਮ ਨਹੀਂ ਕਰ ਸਕਦਾ। ਤੁਸੀਂ ਸਾਰੇ ਇਸ ਸਿਸਟਮ ਦੇ ਹਿੱਸੇਦਾਰ ਹੋ। ਆਪਾਂ ਸਾਰਿਆਂ ਨੇ ਬਿਨਾਂ ਇਹ ਸੋਚੇ ਕਿ ਮੈਂ ਛੋਟੀ ਪੋਸਟ ਤੇ, ਮੈਂ ਬੜੀ ਪੋਸਟ ਤੇ ਹਾਂ, ਸਾਰੇ ਇੱਕ ਟੀਮ ਦੇ ਤੌਰ ਤੇ ਕੰਮ ਕਰੀਏ ਤਾਂ ਕਿ ਅਸੀਂ ਆਪਣੇ ਹਲਕੇ ਨੂੰ ਵਧੀਆ ਬਣਾ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਤੇ ਸਾਨੂੰ ਵੱਖ-ਵੱਖ ਸਕੀਮਾਂ ਦਾ ਲਾਭ ਲੈਣ ਲਈ, ਆਪਣੇ ਪੰਜਾਬ ਨੂੰ ਕਰਪਸ਼ਨ ਮੁਕਤ ਬਣਾਉਣ ਲਈ ਇਹ ਸਾਰੇ ਜਿਹੜੀ ਸਲਾਹ ਦਿੱਤੀ ਹੈ, ਉਹ ਹਰ ਟਾਈਮ ਜਿਹੜਾ ਵੈ, ਜਿਹੜਾ ਵੀ ਕੰਮ ਹੈ, ਜੋ ਵੀ ਆਪਾਂ ਡਿਵੈਲਪਮੈਂਟ ਦੇ ਕੰਮ ਹੈ, ਸਭ ਨੇ ਮਿਲ ਕੇ ਕਰਨੇ ਹੈ, ਸਭ ਨੇ ਇਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ। ਇਹੀ ਉਮੀਦ ਰੱਖਦੇ ਹੋਏ ਮੈਂ ਅੱਜ ਕੈਂਪ ਵਿੱਚ ਆਏ ਸਾਰੇ ਆਪਣੇ PMAY beneficiary, ਇਹਨਾਂ ਨੂੰ ਵੀ ਦਰਖਾਸਤ ਇਹੀ ਹੈ ਕਿ ਆਪਣੇ ਕੰਮ ਜਿਹੜੇ ਹੈ ਇਮਾਨਦਾਰੀ ਨਾਲ ਕਰਨੇ ਹੈ। ਘਰ ਜਿਹੜੇ ਨਾਲ ਹੀ ਬਣਾਉਣੇ ਸਟਾਰਟ ਕਰ ਦੇਣੇ ਹੈ, ਤਾਂ ਕਿ ਗਵਰਨਮੈਂਟ ਦੇ ਜਿਹੜੇ ਫੰਡ ਹੈ, ਆਉਣ ਵਾਲੀਆਂ ਦੋ ਕਿਸ਼ਤਾਂ ਵੀ ਤੁਹਾਡੇ ਇਹਨਾਂ ਨੂੰ ਕੰਜ਼ੰਪਸ਼ਨ ਤੇ ਡਿਪੈਂਡ ਕਰਦੇ ਹੈ। ਤੇ ਅਸੀਂ ਸਾਰੇ ਮਿਲ ਕੇ ਆਪਣੇ ਪੰਜਾਬ ਨੂੰ, ਆਪਣੇ ਪਿੰਡਾਂ ਨੂੰ ਵਧੀਆ ਬਣਾਉਣ ਲਈ ਐਫਰਟ ਕਰੀਏ। ਸਰਕਾਰ ਆਪਣੇ ਨਾਲ ਹੈ। ਜਿੰਨੇ ਵੀ ਆਪਣੇ MLA sir ਨੇ ਜਿਵੇਂ ਆਪਾਂ ਨੂੰ ਵਿਸ਼ਵਾਸ ਦਿਵਾਇਆ ਕਿ ਆਪਾਂ ਆਪਣੇ ਪਿੰਡਾਂ ਨੂੰ ਵਧੀਆ ਬਣਾਉਣਾ ਵੈ, ਗ੍ਰਾਂਟਾਂ ਦੀ ਵਧੀਆ ਤਰੀਕੇ ਨਾਲ ਵਰਤੋਂ ਕਰਨੀ ਹੈ, ਤਾਂ ਕਿ ਆਪਾਂ ਆਪਣੇ ਬਲਾਕ ਨੂੰ, ਆਪਣੇ ਪੰਜਾਬ ਨੂੰ ਸਹੀ ਦਿਸ਼ਾ ਵੱਲ ਜਿਹੜਾ ਅੱਗੇ ਲੈ ਜਾ ਸਕੀਏ। ਹੁਣ ਸਰ ਆਪਣਾ ਕੰਟੀਨਿਊ ਕਰ ਸਕਦੇ ਹੈ। ਤੇ PMAY ਦੇ ਜਿਹੜੇ ਆਪਣੇ ਹੈ, ਉਹਨਾਂ ਨੇ ਆਪਣੇ ਡਾਕੂਮੈਂਟ ਸਾਨੂੰ ਦੇ ਕੇ ਜਾਣੇ ਹੈ।
ਭਾਈ, ਬਾਈਟ ਕਰਨੀ ਤੁਸੀਂ? ਆਜੋ, ਬਾਈਟ ਕਰ ਲਓ।
ਹਿੱਸਾ ਬਣੇ ਜੋ ਟ੍ਰੇਨਿੰਗ ਪ੍ਰੋਗਰਾਮ ਸਵੇਰ ਤੋਂ ਆਪਾਂ ਬੈਠੇ ਆ, ਇਹ ਵੀ ਸਾਰੀਆਂ ਸਰਕਾਰ ਦੀਆਂ ਸਕੀਮਾਂ ਹੁੰਦੀਆਂ।
ਸਰ ਜੀ, ਜਿਹੜਾ ਅੱਜ ਦਾ ਇੱਥੇ ਪ੍ਰੋਗਰਾਮ ਸੀਗਾ, ਇਹਦੇ ਬਾਰੇ ਵਿੱਚ ਪਹਿਲਾਂ ਤੇ ਦੱਸੋ।
ਅੱਜ ਪ੍ਰਧਾਨ ਮੰਤਰੀ ਵਿਕਾਸ ਯੋਜਨਾ ਦੇ ਤਹਿਤ ਜਿਹੜੀ ਆਵਾਸ ਯੋਜਨਾ ਪ੍ਰਧਾਨ ਮੰਤਰੀ ਸਾਹਿਬ ਨੇ ਚਲਾਈ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਪੰਜਾਬ ਦੇ CM ਨੇ, ਉਹਨਾਂ ਦੀ ਇਹ ਇੱਛਾ ਹੈ ਕਿ ਜਿਹੜੇ ਜਿਹੜੇ ਵੀ ਲਾਭਪਾਤਰੀ ਇਸ 'ਚ ਆ ਸਕਦੇ ਆ, ਉਹਨਾਂ ਨੂੰ ਪੰਜਾਬ ਦੇ ਜਿੰਨੇ ਵੀ ਅਫਸਰ ਸਾਹਿਬਾਨ ਨੇ, ਜਿੰਨੇ ਵੀ ਪਬਲਿਕ ਨੁਮਾਇੰਦੇ ਨੇ, ਉਹ ਰਲ ਮਿਲ ਕੇ ਉਹਨਾਂ ਦਾ ਲਾਭ ਜਿਹੜਾ ਉਹਨਾਂ ਤੱਕ ਪਹੁੰਚਣਾ ਚਾਹੀਦਾ। ਅੱਜ ਔੜ ਬਲਾਕ ਦੇ ਵਿੱਚ BDO ਸਾਹਿਬ ਦੀ ਅਗਵਾਈ ਦੇ ਵਿੱਚ ਉਹਨਾਂ ਲਾਭਪਾਤਰੀਆਂ ਨੂੰ ਅੱਜ ਉਹਨਾਂ ਦਾ ਜਿਹੜੀ ਪਹਿਲੀ ਕਿਸ਼ਤ ਦਿੱਤੀ ਗਈ, ਜਿੱਥੇ ਮੈਂ ਪੰਜਾਬ ਦੇ CM ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇਹ ਧੰਨਵਾਦ ਕਰਦਾ ਕਿ ਉਹਨਾਂ ਨੇ ਐਫੀਸ਼ੀਐਂਟ ਅਫਸਰ ਲਾਏ ਆ ਜਿਹੜੇ ਇਸ ਸਕੀਮ ਨੂੰ ਲਾਗੂ ਕਰਨ ਲਈ ਦਿਨ ਰਾਤ ਇੱਕ ਕਰਦੇ ਆ। ਔਰ ਮੈਂ ਦੂਸਰਾ ਜਿਹੜਾ ਸੀ ਅੱਜ ਬਾਲ ਵਿਕਾਸ ਜਿਹੜਾ ਉਹਨਾਂ ਦੀ ਟ੍ਰੇਨਿੰਗ ਪ੍ਰੋਗਰਾਮ ਜਿਹੜੇ ਆ ਸਾਡੇ ਆਂਗਣਵਾੜੀ ਵਰਕਰ, ANM, ਉਹ ਜਿੰਨੇ ਵੀ ਜਿਹੜੇ ਇਸ ਦੇ ਨਾਲ ਜੁੜੇ ਨੇ, ਉਹਨਾਂ ਨੂੰ ਵੈਲਫੇਅਰ ਸਕੀਮਸ ਲਈ, ਬੱਚਿਆਂ ਦੀ ਡਿਵੈਲਪਮੈਂਟ ਦੇ ਲਈ, ਪਿੰਡਾਂ ਦੀ ਭਲਾਈ ਲਈ ਅਸੀਂ ਕੀ ਕੰਮ ਕਰ ਸਕਦੇ ਹਾਂ। ਅੱਜ ਜਿਹੜਾ 4 ਦਿਨ ਦਾ ਟ੍ਰੇਨਿੰਗ ਕੈਂਪ ਲੱਗਾ, ਉਹਦੇ ਵਿੱਚ ਵੀ ਮੈਂ ਸਮਝਦਾ ਕਿ ਇੱਕ ਵੱਡਾ ਉਪਰਾਲਾ ਆ ਕਿ ਅਸੀਂ ਸਰਕਾਰ ਦੀਆਂ ਸਾਰੀਆਂ ਯੋਜਨਾਵਾਂ ਨੂੰ ਅਸੀਂ ਥੱਲੇ ਦੇ ਲੈਵਲ ਤੱਕ ਹੀ ਲਿਜਾ ਸਕਦੇ ਹਾਂ। ਸੋ ਜਿਸ ਤਰ੍ਹਾਂ ਦਾ ਉਤਸ਼ਾਹ ਗਵਰਨਮੈਂਟ ਦੇ ਜਿਹੜੇ ਕੰਸਰਨਡ ਉਹਦੇ ਵਿੱਚ ਮੁਲਾਜ਼ਮ ਨੇ, ਉਹਨਾਂ ਦਾ ਉਤਸ਼ਾਹ ਦੇਖਿਆ, ਮੈਂ ਸਮਝਦਾ ਕਿ ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਇੱਕ ਉਹਨਾਂ ਪ੍ਰਤੀ ਚੰਗੀ ਸੋਚ ਦਾ ਨਤੀਜਾ ਹੈ, ਕਿਉਂਕਿ ਜੇਕਰ ਸੂਬੇ ਦਾ CM ਇਹ ਚਾਹੇ ਕਿ ਵੈਲਫੇਅਰ ਸਕੀਮਸ ਹਰ ਆਦਮੀ ਤੱਕ ਪਹੁੰਚਣੀਆਂ ਚਾਹੀਦੀਆਂ ਜਾਂ ਜਿਹੜੇ ਸਾਡੇ ਬੱਚਿਆਂ ਦਾ ਵਿਕਾਸ ਪ੍ਰੋਪਰਲੀ ਹੋਣਾ ਚਾਹੀਦਾ, ਉਹ ਜੇਕਰ ਅਫਸਰ ਸਾਡੇ ਵਧੀਆ ਪਰਫਾਰਮ ਕਰਦੇ ਆ, ਉਹ ਮੈਂ ਸਮਝਦਾ ਕਿ ਇਹ ਹੱਲਾਸ਼ੇਰੀ ਹੁੰਦੀ ਆ, ਉਹਦੇ ਕਰਕੇ ਹੁੰਦਾ।
ਆਪਣੇ ਇੱਕ ਪਿੰਡਾਂ ਦੇ ਵਿੱਚ ਜਿਹੜੀਆਂ ਆ ਪੰਚਾਇਤਾਂ ਇੰਤਜ਼ਾਰ ਕਰ ਰਹੀਆਂ ਕਿ ਸਾਡੇ ਕਦੋਂ ਤਰੀਕ ਦਾ ਐਲਾਨ ਕੀਤਾ ਜਾਏਗਾ, ਸਾਰੇ ਪਿੰਡਾਂ ਦੇ ਵਿਕਾਸ ਰੁਕੇ ਹੋਏ।
ਮੈਨੂੰ ਲੱਗਦਾ ਕਿ ਜਿਹੜੀ ਵਿਕਾਸ ਨਹੀਂ ਰੁਕੇ।
ਨਹੀਂ, ਪੰਚਾਇਤਾਂ ਹੀ ਨਹੀਂ ਬਣੀਆਂ, ਉਹ ਤੇ ਭੰਗ ਹੋ ਗਈਆਂ ਤੇ ਕੰਮ ਨਹੀਂ ਕਰ ਸਕਦੀਆਂ।
ਅਮਿਤ, ਨਹੀਂ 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 ਨਹੀਂ, ਤੁਸੀਂ ਦੋ ਦੋ ਗੱਲਾਂ ਵੱਖਰੀਆਂ ਵੱਖਰੀਆਂ। ਵਿਕਾਸ ਤਾਂ ਕੱਲ੍ਹ ਹੀ ਅਸੀਂ, ਮੈਂ ਆਪਣੇ ਹੱਥੀਂ, BDO ਸਾਹਿਬ ਬੈਠੇ ਆ, ਅਸੀਂ ਕੋਈ 5 ਕਰੋੜ ਦੇ ਵਿਧਾਨ ਸਭਾ ਹਲਕਾ ਬੰਗਾ ਦੇ ਵਿੱਚ ਅਸੀਂ ਲੋਕਾਂ ਦੇ ਪੈਸੇ ਜਿਹੜੇ ਅਸੀਂ ਉਹਨਾਂ ਨੂੰ ਡਿਸਟਰੀਬਿਊਟ ਕਰ ਚੁੱਕੇ ਹਾਂ। ਇਹ ਸੁਣੋ ਮੇਰੀ ਗੱਲ, ਮੇਰੀ ਗੱਲ, ਮੈਂ ਤੁਹਾਨੂੰ ਇਹ ਗੱਲ ਕਹਿੰਦਾ ਕਿ ਜਿਹੜੀ ਅੱਜ ਕੱਲ੍ਹ 'ਚ ਹੀ ਜਿਹੜੀ, ਕਿਉਂਕਿ ਇਹ ਜ਼ਰੂਰੀ ਆ ਇਲੈਕਸ਼ਨ, ਉਹ ਮੈਨੂੰ ਲੱਗਦਾ ਕਿ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਉਹਦਾ ਐਲਾਨ ਹੋ ਜਾਏਗਾ।
ਤੇ ਤਰੀਕ ਦਾ ਐਲਾਨ ਕਿਉਂ ਨਹੀਂ ਹੋ ਰਿਹਾ?
ਬਾਕੀ ਕਿਉਂਕਿ ਪੰਚਾਇਤਾਂ ਦਾ ਜਿਹੜੀ ਇਕਾਈ ਹੈ, ਇਹ ਵੀ ਬਹੁਤ ਇੰਪੋਰਟੈਂਟ ਆ। ਇਹ ਇਲੈਕਸ਼ਨ ਮੈਨੂੰ ਲੱਗਦਾ ਜਲਦੀ ਹੋਣਗੀਆਂ ਔਰ ਪਿੰਡਾਂ ਦੇ ਜਿਸ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇੱਕ ਜ਼ਰੂਰ ਇਹ ਚਾਹੁੰਦੇ ਆ ਕਿ ਪਿੰਡਾਂ ਦੀ ਡਿਵੈਲਪਮੈਂਟ ਹੋਵੇ। ਔਰ ਮੈਂ ਇਸ ਗੱਲ ਦਾ ਵਿਸ਼ਵਾਸ ਵੀ ਦਵਾਉਣਾ ਕਿ ਕਿਉਂਕਿ ਮੈਂ ਤਾਂ ਬੰਗਿਆਂ ਦੀ ਗੱਲ ਕਰ ਸਕਦਾ, ਮੈਂ ਬੰਗਾ ਵਿਧਾਨ ਸਭਾ ਹਲਕੇ ਦੇ ਵਿੱਚ ਅਸੀਂ ਵਿਕਾਸ ਦੀ ਜਿਹੜੀ ਆ ਉਹ ਰਫ਼ਤਾਰ ਨੂੰ ਤੇਜ਼ ਕਰਾਂਗੇ, ਕਿਉਂਕਿ as a planning board chairman ਵੀ ਅਸੀਂ ਬੜੇ ਪੈਸੇ ਇੱਥੇ ਲਿਆਂਦੇ ਸੀ, ਕੋਈ 150 ਕਰੋੜ ਰੁਪਈਆ ਉਸ ਵੇਲੇ ਲੱਗਿਆ ਸੀ। ਹੁਣ ਵੀ ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਕਿ ਉਸੇ ਹੀ ਰਫ਼ਤਾਰ ਨਾਲ ਅਸੀਂ ਕੰਮ ਬਹੁਤ ਜਲਦੀ ਜਲਦੀ।
ਤਰੀਕ ਦਾ ਇੰਤਜ਼ਾਰ ਕਰੀਏ ਮਤਲਬ। ਠੀਕ ਹੈ। ਆਪਣਾ ਨਾਮ ਔਰ ਅਹੁਦਾ ਜ਼ਰੂਰ ਬੋਲੋ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਕੌਰ, ਵਧੀਕ ਪ੍ਰੋਗਰਾਮ ਅਫਸਰ MG NREGA.
ਹਾਂਜੀ,
ਔਰ ਅੱਜ ਅਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ ਤਹਿਤ ਬਲਾਕ ਔੜ ਵਿੱਚ 34 ਘਰਾਂ ਨੂੰ ਜਿਹੜਾ ਵੈ ਪਹਿਲੀ ਕਿਸ਼ਤ 30,000 ਰੁਪਏ ਦੇ ਸੈਂਕਸ਼ਨ ਆਰਡਰ ਵੰਡੇ ਗਏ ਹੈ। ਹੁਣ ਇਹਨਾਂ ਬੈਨੀਫਿਸ਼ਰੀਜ਼ ਦੁਆਰਾ ਜਿਹੜਾ ਵੈ ਇਹ ਮਕਾਨ ਦਾ ਕੰਮ ਸਟਾਰਟ ਕਰਵਾਇਆ ਜਾਊਗਾ ਤੇ ਫਿਰ ਇਹਨਾਂ ਨੂੰ ਦੂਸਰੀ ਤੇ ਤੀਸਰੀ ਕਿਸ਼ਤ ਜਿਹੜੀ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਰਿਲੀਜ਼ ਕੀਤੀ ਜਾਊਗੀ।
ਇਹ ਕਿਹਨਾਂ ਨੂੰ ਖਾਸ ਕਰਕੇ ਦਿੱਤੀ ਜਾ ਰਹੀ ਹੈ ਕਿਸ਼ਤ, ਮਤਲਬ ਕੱਚੇ ਮਕਾਨਾਂ ਨੂੰ ਜਾਂ ਕਿੱਦਾਂ?
ਹਾਂਜੀ, ਇਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜੀ ਹੈ ਕੱਚੇ ਮਕਾਨਾਂ ਨੂੰ ਜਿਹੜਾ ਵੈ ਬਣਾਉਣ ਲਈ, ਤਾਂ ਕਿ ਉਹ ਆਪਣਾ ਜੀਵਨ ਪੱਧਰ ਵਧੀਆ ਤਰੀਕੇ ਨਾਲ ਜੀ ਸਕਣ।
ਕੀ ਨਾਂ ਆ ਜੀ?
ਮੇਰਾ ਨਾਂ ਗੀਤਾ ਰਾਣੀ ਜੀ।
ਪਿੰਡ ਕਿਹੜਾ?
ਤਲਵੰਡੀ ਫੱਤੂ।
ਇਹ ਕਿਹੜੇ ਕੰਮ ਆਏ ਸੀ?
ਅਸੀਂ ਮਕਾਨਾਂ ਵਾਸਤੇ ਆਏ।
ਕੰਮ ਬਣ ਗਿਆ?
ਹਾਂਜੀ।
ਚਲੋ, ਤੁਹਾਡਾ ਕੀ ਨਾਂ ਆ?
ਮੇਰਾ ਨਾਂ ਕਿਰਨਾ ਵਾ ਜੀ।
ਤੁਹਾਡਾ ਵੀ ਕੰਮ ਹੋ ਗਿਆ ਜੀ ਇਹ ਮਕਾਨਾਂ ਦਾ? ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਲਛਮਣ ਸਿੰਘ ਜੀ।
ਅੱਛਾ, ਤੁਸੀਂ ਇੱਥੇ ਕੀ ਹੈਗੇ ਹੋ ਐਜ ਏ ਕੀ ਆਮ ਆਦਮੀ ਪਾਰਟੀ ਦੇ?
ਮੈਂ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਔੜ।
ਅੱਛਾ, ਤੇ ਇਹ ਕੀ ਪ੍ਰੋਗਰਾਮ ਸੀ ਤੇ ਕੀ ਕਹਿਣਾ ਚਾਹੁੰਦੇ ਆ?
ਅੱਜ ਜਿੱਦਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜੋ ਗਰੀਬਾਂ ਦੇ ਮਕਾਨਾਂ ਵਾਸਤੇ ਪੈਸੇ ਦਿੰਦੇ ਸੀਗੇ, ਉਹਦੇ ਸੰਬੰਧ ਵਿੱਚ ਅੱਜ BDO ਸਾਹਿਬ ਆਏ ਸੀਗੇ ਇੱਥੇ।
ਅੱਛਾ। ਹੂੰ
ਉਹ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਪੈਸੇ ਮਨਜ਼ੂਰ ਹੋਏ ਸੀਗੇ, ਉਹਨਾਂ ਨੂੰ ਉਹ ਜਿੱਦਾਂ ਉਹਨਾਂ ਨੂੰ ਇੱਥੇ ਸੱਦ ਕੇ ਪਹਿਲੀ ਕਿਸ਼ਤ ਉਹਨਾਂ ਨੂੰ ਦਿੱਤੀ ਹੈ ਜੀ।
ਹੂੰ ਪਹਿਲੀ ਪਹਿਲੀ ਕਿਸ਼ਤ ਮਤਲਬ ਦਿੱਤੀ ਹੈਗੀ ਆ।
ਹਾਂਜੀ
ਅੱਛਾ, ਤੇ ਇੱਕ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈਗੀ ਆ, ਤੁਸੀਂ ਤੇ ਉਹ ਤੁਹਾਡੀ ਤੇ ਆਵਾਜ਼ ਪਹੁੰਚਦੀ ਹੈਗੀ ਆ, ਤੇ ਪਹਿਲਾਂ ਵੀ ਮੈਂ ਕੁਐਸਚਨ ਕਰ ਚੁੱਕਾ, ਪੰਚਾਇਤੀ ਵੋਟਾਂ ਇਸ ਲਈ ਨਹੀਂ ਕਰਾ ਰਹੇ ਕਿ ਫੰਡ ਦੇਣੇ ਪੈਣਗੇ, ਤਰੀਕ ਕਿਉਂ ਨਹੀਂ ਦੇ ਰਹੇ ਹੈਗੇ?
ਜੀ।
ਦੇਖੋ ਜੀ, ਇਹ ਤਾਂ ਹੁਣ ਸਾਡੇ ਲੈਵਲ ਤੋਂ ਉੱਚੀ ਗੱਲ ਆ। ਅਸੀਂ ਵੀ ਕਰਦੇ ਹਾਂ ਕਿ ਜੋ ਸਾਨੂੰ ਪਤਾ ਲੱਗਦਾ ਕਿ 9ਵੇਂ ਮਹੀਨੇ ਤੋਂ ਪਹਿਲਾਂ ਕਹਿੰਦੇ ਸੀ ਕਿ 9ਵੇਂ ਮਹੀਨੇ ਜਾਂ 10ਵੇਂ ਮਹੀਨੇ ਦੇ ਪਹਿਲੇ ਹਫ਼ਤੇ ਵਿੱਚ।
ਪਰ ਹੋਣੀਆਂ ਤਾਂ ਚਾਹੀਦੀਆਂ ਨਾ।
ਤੇ ਬਾਕੀ ਹਾਲੇ ਇਹਦੇ ਬਾਰੇ ਮੈਂ ਕੁਝ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਜਲ।
ਕੀ ਐਜ ਕੀ ਕਰਦੇ ਹੋ ਤੁਸੀਂ ਕੰਮ?
ਐਜ਼ ਅ ਪ੍ਰੋਫੈਸ਼ਨ ਮੈਂ ਟੀਚਰ ਹਾਂ।
ਟੀਚਰ ਹੋ, ਅੱਛਾ। ਤਾਂ ਇਹ ਅੱਜ ਕਾਹਦੇ ਲਈ ਇਹ ਮੀਟਿੰਗ ਸੱਦੀ ਗਈ ਹੈ?
ਸਾਨੂੰ ਅੱਜ ਇੱਥੇ ਇੱਕ ਮੀਟਿੰਗ ਦੇ ਦੌਰਾਨ ਦੱਸਣ ਵਾਸਤੇ ਬੁਲਾਇਆ ਗਿਆ ਸੀ। ਸਾਰੇ ਹੀ ਇੱਥੇ ਜੋ ਵੀ ਪ੍ਰੋਫੈਸ਼ਨ ਵਾਈਜ਼ ANM, ਸਾਡੇ ਆਂਗਣਵਾੜੀ ਵਰਕਰ ਸਾਰਿਆਂ ਨੂੰ ਬੁਲਾਇਆ ਗਿਆ ਸੀ, ਜਿਨ੍ਹਾਂ ਨੂੰ ਜਾਗਰੂਕ ਕੀਤਾ ਗਿਆ ਕਿ ਪਿੰਡਾਂ ਸ਼ਹਿਰਾਂ ਦੇ ਵਿੱਚ ਜੋ ਗ੍ਰਾਮ ਪੰਚਾਇਤਾਂ ਨੇ, ਉਹਨਾਂ ਸਾਰਿਆਂ ਦੇ ਹੱਕਾਂ ਬਾਰੇ ਦੱਸਿਆ ਗਿਆ ਤੇ ਲੋਕਾਂ ਨੂੰ ਜਾਗਰੂਕ ਕਰਨਾ ਹੈ, ਬੱਚਿਆਂ ਨੂੰ ਬਾਲ ਵਿਵਸਥਾ ਉਹਨਾਂ ਦੀ ਤੇ ਮਹਿਲਾ ਸੰਗਠਨ ਵਗੈਰਾ ਵਗੈਰਾ ਵਗੈਰਾ। ਸਾਰੇ ਕੈਂਪ ਵਗੈਰਾ ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਹੋਣੇ ਚਾਹੀਦੇ ਆ। ਸਾਰਿਆਂ ਨੂੰ ਸੰਗਠਨ ਕਰਕੇ ਲੋਕਾਂ ਨੂੰ ਅਵੇਅਰ ਕਰਨਾ, ਉਹਨਾਂ ਦੇ ਜਾਗਰੂਕ, ਉਹਨਾਂ ਦੇ ਅਧਿਕਾਰ ਦੱਸਣੇ, ਬੱਚੇ ਜਿਹੜੇ ਕੁਪੋਸ਼ਣ ਦਾ ਸ਼ਿਕਾਰ ਹੋ ਰਹੇ ਆ, ਉਹਨਾਂ ਨੂੰ ਘਰਾਂ ਦੇ ਵਿੱਚ ਕਿਵੇਂ ਟਰੀਟ ਕੀਤਾ ਜਾ ਸਕਦਾ, ਪੇਰੈਂਟਸ ਨੂੰ ਉਹਨਾਂ ਦੇ ਹੱਕਾਂ ਬਾਰੇ ਅਵੇਅਰ ਕੀਤਾ, ਈਚ ਐਂਡ ਐਵਰੀਥਿੰਗ ਸਾਨੂੰ ਸਾਰਾ ਕੁਝ ਇਸ ਕੈਂਪ ਦੇ ਵਿੱਚ ਦੱਸਿਆ ਗਿਆ ਅੱਜ।
ਜਾਗਰੂਕਤਾ ਕੈਂਪ ਸੀ ਮਤਲਬ।
ਜਾਗਰੂਕਤਾ ਕੈਂਪ ਸੀਗਾ ਇਹ ਜਿਹੜਾ ਸੋ ਸਾਡਾ ਅੱਜ ਲੱਗਿਆ। ਹਰ ਇੱਕ ਸਾਰਿਆਂ ਨੂੰ ਬਹੁਤ ਅੱਛਾ ਲੱਗਿਆ ਇਸ ਕੈਂਪ ਦੇ ਵਿੱਚ ਜੁਆਇਨ ਕਰਕੇ। Thank you so much.